ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਅੱਜ ਤੁਹਾਨੂੰ ਅਸੀਂ ਚਟਨੀ ਬਣਾਉਣਾ ਸਿਖਾਉਂਦੇ ਹਾਂ ਕਿ ਚਟਨੀ ਤੁਸੀਂ ਕਿਵੇਂ ਟੇਸਟੀ ਬਣਾ ਸਕਦੇ ਹੋ। ਸੋ ਲਓ, ਆ ਜਾਓ, ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਕੱਚੀ ਅੰਬੀ ਲੈ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਦੋ ਟਮਾਟਰ ਲੈ ਲੈਣੇ ਆ, ਥੋੜ੍ਹੀਆਂ ਜਿਹੀਆਂ ਮਿਰਚਾਂ ਲੈ ਲੈਣੀਆਂ, ਅਦਰਕ ਤੇ ਲਸਣ ਤੇ ਪਿਆਜ਼ ਤੇ ਥੋੜ੍ਹਾ ਜਿਹਾ ਪੁਦੀਨਾ ਲੈ ਲੈਣਾ। ਸਭ ਤੋਂ ਪਹਿਲਾਂ ਜੇ ਤੁਹਾਡੇ ਕੋਲ ਵੱਡੀ ਕੋਈ ਮਸ਼ੀਨ ਨਹੀਂ ਹੈਗੀ, ਇੱਕ ਹੱਥ ਦੇ ਨਾਲ ਚਲਾਉਣ ਵਾਲੀ ਮਿਕਸੀ ਮਿਲ ਜਾਂਦੀ ਹੈ ਮਾਰਕੀਟ ਦੇ ਵਿੱਚੋਂ। ਤੁਸੀਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਪੁਦੀਨਾ ਪਾਉਣਾ ਆ। ਪੁਦੀਨਾ ਪਾਉਣ ਤੋਂ ਬਾਅਦ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਆ। ਚੰਗੀ ਤਰ੍ਹਾਂ ਰਗੜਨ ਤੋਂ ਬਾਅਦ ਇਹ ਥੋੜ੍ਹਾ ਥੋੜ੍ਹਾ ਰਗੜਿਆ ਜਾਏਗਾ ਤੇ ਥੋੜ੍ਹਾ ਜਿਹਾ ਰਹਿ ਜਾਏਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਤੁਸੀਂ ਲੈਣੀਆਂ ਨੇ ਹਰੀਆਂ ਮਿਰਚਾਂ। ਰਗੜਨ ਤੋਂ ਬਾਅਦ ਤੁਸੀਂ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਉਣੀਆਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ। ਤੁਹਾਡੀ ਚਟਨੀ ਦੀ ਕੁਝ ਸ਼ਕਲ ਇਸ ਤਰ੍ਹਾਂ ਦਿਸਣ ਲੱਗ ਜਾਏਗੀ। ਉਸ ਤੋਂ ਬਾਅਦ ਤੁਸੀਂ ਅਦਰਕ ਲੈਣੀ ਹੈ। ਅਦਰਕ ਦੇ ਛੋਟੇ ਛੋਟੇ ਟੁਕੜੇ ਕਰਕੇ ਤੁਸੀਂ ਇਸ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ, ਉਸ ਤੋਂ ਬਾਅਦ ਤੁਸੀਂ ਲੈਣਾ ਆ ਲਸਣ।
ਮਿਕਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ
ਲਸਣ ਦੇ ਤੁਸੀਂ ਛੋਟੇ ਛੋਟੇ ਪੀਸ ਕਰਕੇ ਉਸ ਨੂੰ ਗ੍ਰਾਈਂਡ ਕਰਨਾ ਆ। ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਲੈਣੇ ਆ ਪਿਆਜ਼। ਪਿਆਜ਼ ਦੇ ਵੀ ਛੋਟੇ ਛੋਟੇ ਟੁਕੜੇ ਕਰ ਲੈਣੇ ਆ ਆਪਾਂ। ਇਹ ਦੇਖੋ, ਐਵੇਂ ਟੁਕੜੇ ਕਰਨ ਤੋਂ ਬਾਅਦ ਤੁਸੀਂ ਪਿਆਜ਼ਾਂ ਨੂੰ ਪਾਉਣਾ ਹੈ ਮਿਕਸੀ ਦੇ ਵਿੱਚ ਤੇ ਤੁਸੀਂ ਫਿਰ ਇਹਨੂੰ ਗ੍ਰਾਈਂਡ ਕਰਨਾ ਹੈ। ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਲੈਣੇ ਆ ਦੋ ਲਾਲ ਟਮਾਟਰ, ਲੈ ਸਕਦੇ ਹੋ ਤਿੰਨ ਵੀ ਲੈ ਸਕਦੇ ਹੋ ਆਪਣੀ ਟੇਸਟ ਦੇ ਅਨੁਸਾਰ। ਉਸ ਤੋਂ ਬਾਅਦ ਤੁਸੀਂ
ਟਮਾਟਰਾਂ ਦੇ ਛੋਟੇ ਛੋਟੇ ਟੁਕੜੇ ਕਰਨੇ ਆ। ਤਾਂ ਦੇਖੋ ਜੀ, ਉਸ ਤੋਂ ਬਾਅਦ ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਅੰਬੀਆਂ ਨੂੰ ਚੰਗੀ ਤਰ੍ਹਾਂ ਛਿੱਲ ਲੈਣਾ। ਛਿੱਲਣ ਤੋਂ ਬਾਅਦ ਅੰਬੀਆਂ ਕੁਝ ਇਸ ਤਰ੍ਹਾਂ ਦਿਸਣ ਲੱਗ ਜਾਣਗੀਆਂ। ਉਹ ਤੋਂ ਬਾਅਦ ਇਹਨਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਇਹਨਾਂ ਦੇ ਛੋਟੇ ਛੋਟੇ ਟੁਕੜੇ ਕਰਕੇ ਤੇ ਤੁਸੀਂ ਮਿਕਸੀ ਦੇ ਵਿੱਚ, ਆਪਣੀ ਚਟਨੀ ਬਣ ਕੇ ਹੋ ਗਈ ਤਿਆਰ। ਤੇ ਦੇਖੋ ਕਿਆ ਟੇਸਟ ਆ ਰਿਹਾ ਹੈ, ਬਹੁਤ ਹੀ ਵਧੀਆ ਚਟਨੀ ਬਣੀ ਹੈ। ਤੁਸੀਂ ਇਹਨੂੰ ਚਾਹੋ ਤਾਂ ਤੁਸੀਂ ਰੋਟੀ ਦੇ ਨਾਲ ਵੀ ਖਾ ਸਕਦੇ ਹੋ, ਤੁਸੀਂ ਬ੍ਰੈਡਾਂ ਦੇ ਨਾਲ ਵੀ ਖਾ ਸਕਦੇ ਹੋ, ਸਮੋਸਿਆਂ ਨਾਲ ਵੀ ਖਾ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗੇ।
ਇਹਦੇ ਵਿੱਚ
ਤੁਸੀਂ ਨਮਕ ਪਾਉਣਾ ਆ ਆਪਣੀ ਲੋੜ ਦੇ ਮੁਤਾਬਿਕ, ਤੇ ਤੁਸੀਂ ਚਾਹੋ ਤਾਂ ਨਿੰਬੂ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਉਹਦੇ ਨਾਲ ਹੋਰ ਵੀ ਟੇਸਟ ਵਧੀਆ ਬਣ ਜਾਏਗਾ। ਤੇ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਦਹੀਂ ਦੇ ਇੱਕ ਜਾਂ ਦੋ ਚਮਚ ਵੀ ਪਾ ਸਕਦੇ ਹੋ। ਜਿਵੇਂ ਤੁਹਾਨੂੰ ਚੰਗਾ ਲੱਗੇਗਾ ਤੁਸੀਂ ਬਣਾ ਸਕਦੇ ਹੋ ਇਸ ਚਟਨੀ ਨੂੰ। ਤੇ ਤੁਸੀਂ ਵੀ ਬਣਾਓ ਤੇ ਟੇਸਟ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੁਹਾਡਾ ਆਪਣਾ ਭੁਪਿੰਦਰ ਚੌਹਾਨ। Thank you for watching my video. ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਭੁਪਿੰਦਰ ਚੌਹਾਨ। Thank you for watching my video.